ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਚੋਰ ਤੇ ਸੰਤ ਦੀ ਕਹਾਣੀ ਹੈ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਲੋਕ ਖੇਤੀਬਾੜੀ ਕਰਦੇ ਸਨ। ਪਿੰਡ ਦੀਆਂ ਗਲੀਆਂ ਵਿੱਚ ਗਾਵਾਂ ਦੀਆਂ ਘੰਟੀਆਂ ਵੱਜਦੀਆਂ, ਬੱਚੇ ਖੇਤਾਂ ਦੇ ਰਾਹੀਂ ਸਕੂਲ ਜਾਂਦੇ। ਪਰ ਇੱਕ ਮੁਸੀਬਤ ਸੀ, ਚੋਰ ਭੀਮਾ। ਭੀਮਾ ਕਦੇ-ਕਦੇ ਬਚਪਨ ਭੀਮਾ ਕਦੇ ਬਚਪਨ ਵਿੱਚ ਅਨਾਥ ਹੋ ਗਿਆ ਸੀ। ਨਾ ਕੋਈ ਮਾਂ ਸੀ, ਨਾ ਪਿਤਾ ਸੀ। ਉਸ ਦਾ ਬਚਪਨ ਭੁੱਖ, ਮਿਹਨਤ ਤੇ ਤਨਹਾਈ ਵਿੱਚ ਲੰਘਿਆ ਸੀ। ਪਰ ਜਿਵੇਂ-ਜਿਵੇਂ ਉਹ ਵੱਡਾ ਹੋਇਆ, ਉਸ ਦੇ ਦਿਲ ਵਿੱਚ ਗੁੱਸਾ ਤੇ ਨਫ਼ਰਤ ਪੈਦਾ ਹੋ ਗਈ। ਉਹ ਸੋਚਦਾ, ਜਿਨ੍ਹਾਂ ਕੋਲੇ ਸਭ ਕੁਝ ਹੈ ਉਹਨਾਂ ਤੋਂ ਲੈਣਾ ਗਲਤ ਨਹੀਂ, ਮੇਰੇ ਹਿੱਸੇ ਦਾ ਹੱਕ ਮੈਨੂੰ ਆਪ ਲੈਣਾ ਪਵੇਗਾ। ਰਾਤ ਨੂੰ ਉਹ ਪਿੰਡ ਦੇ ਘਰਾਂ ਵਿੱਚ ਵੜ ਜਾਂਦਾ। ਕਦੇ-ਕਦੇ ਕਿਸੇ ਦੀਆਂ ਮੁਰਗੀਆਂ ਚੁੱਕ ਕੇ ਲੈ ਜਾਂਦਾ, ਕਦੇ ਕਿਸੇ ਦਾ ਅਨਾਜ ਚੁੱਕ ਕੇ ਲੈ ਜਾਂਦਾ। ਲੋਕ ਉਸ ਤੋਂ ਡਰਦੇ, ਪਰ ਉਸ ਦਾ ਦਿਲ ਅੰਦਰੋਂ ਕੁਝ ਵੀ ਨਹੀਂ ਸੀ ਸੋਚਦਾ ਕਿ ਮੈਂ ਕੁਝ ਵੀ ਗਲਤ ਕਰ ਰਿਹਾ ਜਾਂ ਨਹੀਂ। ਇਸ ਤਰ੍ਹਾਂ ਉਹ ਕਰਦਾ ਹੀ ਰਹਿੰਦਾ, ਕਿਉਂਕਿ ਕਦੇ-ਕਦੇ ਭੀਮਾ ਭੁੱਖੇ ਪੇਟ, ਨੰਗੇ ਪੈਰ ਅੱਧੀ ਰਾਤ ਨੂੰ ਇਕੱਲਾ ਰੋਂਦਾ। ਭੀਮਾ ਹੌਲੀ-ਹੌਲੀ ਜ਼ਿੰਦਗੀ ਤੋਂ ਨਾਰਾਜ਼ ਹੋ ਗਿਆ, ਜਦੋਂ ਉਹ ਦੇਖਦਾ ਕਿ ਹੋਰਾਂ ਬੱਚਿਆਂ ਦੇ ਮਾਪੇ ਉਹਨਾਂ ਲਈ ਖਿਡੌਣੇ ਲੈ ਕੇ ਆਏ ਨੇ, ਤਿਉਹਾਰਾਂ ਤੇ ਨਵੇਂ ਕੱਪੜੇ ਲੈ ਕੇ ਆਏ ਨੇ, ਨਵੇਂ ਕੱਪੜੇ ਪਾਉਂਦੇ ਆ, ਤਾਂ ਉਸਦੇ ਦਿਲ ਵਿੱਚ ਇੱਕ ਤਿੱਖੀ ਅੱਗ ਸੜਦੀ। ਭੀਮੇ ਨੇ ਸੋਚਿਆ, ਜਿਨ੍ਹਾਂ ਕੋਲੇ ਸਭ ਕੁਝ ਹੈ ਉਹਨਾਂ ਤੋਂ ਲੈਣਾ ਪਾਪ ਨਹੀਂ। ਜੇ ਰੱਬ ਨੇ ਮੇਰੇ ਹੱਥ ਖਾਲੀ ਰੱਖੇ ਨੇ ਤਾਂ ਮੈਂ ਆਪਣੇ ਹੱਥ ਖੁਦ ਭਰਾਂਗਾ। ਇਹ ਸੋਚ ਕੇ ਉਸਦੀ ਜ਼ਿੰਦਗੀ ਦੀ ਦਿਸ਼ਾ ਬਣ ਗਈ। ਪਹਿਲਾਂ ਉਹ ਛੋਟੀਆਂ ਚੋਰੀਆਂ ਕਰਦਾ, ਕਿਸੇ ਦੇ ਖੇਤੋਂ ਫਲ ਚੁੱਕ ਲੈਣੇ, ਕਿਸੇ ਦੇ ਘਰੋਂ ਲੱਕੜਾਂ ਚੁੱਕ ਲੈਣੀਆਂ, ਪਰ ਹੌਲੀ-ਹੌਲੀ ਉਹ ਵੱਡੀਆਂ ਚੋਰੀਆਂ ਕਰਨ ਲੱਗਾ। ਜਦੋਂ ਰਾਤ ਦਾ ਹਨੇਰਾ ਪੈ ਜਾਂਦਾ ਪਿੰਡ ਉੱਤੇ, ਲੋਕ ਆਪਣੇ ਦਰਵਾਜ਼ੇ ਬੰਦ ਕਰ ਲੈਂਦੇ, ਖਿੜਕੀਆਂ ਬੰਦ ਕਰ ਲੈਂਦੇ। ਮਾਵਾਂ ਆਪਣੇ ਬੱਚਿਆਂ ਨੂੰ ਕਹਿੰਦੀਆਂ, ਚੁੱਪ ਕਰਕੇ ਸੌਂ ਜਾਓ, ਨਹੀਂ ਤਾਂ ਭੀਮਾ ਚੋਰ ਆ ਜਾਵੇਗਾ। ਬੱਚੇ ਵੀ ਭੀਮੇ ਦਾ ਨਾਮ ਸੁਣ ਕੇ ਡਰ ਜਾਂਦੇ। ਭੀਮਾ ਕਿਸੇ ਨੂੰ ਮਾਰਦਾ ਨਹੀਂ ਸੀ, ਪਰ ਉਸ ਦੀ ਹਾਜ਼ਰੀ ਹੀ ਲੋਕਾਂ ਦੇ ਦਿਲਾਂ ਵਿੱਚ ਕੰਬਣ ਪਾ ਦਿੰਦੀ ਸੀ। ਪਿੰਡ ਦੇ ਸਰਪੰਚ ਨੇ ਕਈ ਵਾਰੀ ਲੋਕਾਂ ਨੂੰ ਇਕੱਠੇ ਕਰਕੇ ਕਿਹਾ ਕਿ ਸਾਨੂੰ ਮਿਲ ਕੇ ਭੀਮੇ ਨੂੰ ਫੜਨਾ ਚਾਹੀਦਾ, ਪਰ ਭੀਮਾ ਬਹੁਤ ਚਤੁਰ ਸੀ। ਉਹ ਹਰ ਵਾਰ ਪਿੰਡ ਵਾਲਿਆਂ ਨੂੰ ਠੱਗ ਕੇ ਬਚ ਕੇ ਨਿਕਲ ਜਾਂਦਾ ਸੀ। ਉਸ ਦੀ ਚਲਾਕੀ ਨੇ ਉਸ ਨੂੰ ਪਿੰਡ ਵਿੱਚ ਇੱਕ ਡਰਾਉਣਾ ਨਾਂ ਬਣਾ ਦਿੱਤਾ ਸੀ। ਇੱਕ ਦਿਨ ਪਿੰਡ ਦੇ ਨੇੜੇ ਜੰਗਲ ਦੇ ਵਿੱਚ ਇੱਕ ਸੰਤ ਮਹਾਤਮਾ ਆ ਕੇ ਟਿਕ ਗਏ। ਉਹਨਾਂ ਦੇ ਸਫੇਦ ਚੋਲਾ ਪਾਇਆ ਹੋਇਆ ਸੀ, ਚਿਹਰੇ ਤੇ ਨੂਰ ਸੀ, ਬੋਲਾਂ ਵਿੱਚ ਮਿਠਾਸ ਸੀ। ਉਹ ਦਿਨ ਰਾਤ ਮਾਲਾ ਜਪਦੇ ਤੇ ਲੋਕਾਂ ਨੂੰ ਸੱਚਾਈ, ਇਮਾਨਦਾਰੀ ਤੇ ਪਿਆਰ ਦਾ ਪਾਠ ਪੜ੍ਹਾਉਂਦੇ। ਪਿੰਡ ਵਾਲੇ ਉਹਨਾਂ ਕੋਲ ਜਾ ਕੇ ਆਸ਼ੀਰਵਾਦ ਲੈਂਦੇ। ਜੋ ਵੀ ਦੁਖੀ ਹੁੰਦਾ, ਸੰਤ ਉਹਨਾਂ ਨੂੰ ਧੀਰਜ ਦੇ ਕੇ ਕਹਿੰਦੇ, ਬੱਚੇ, ਰੱਬ ਦੀ ਰਜ਼ਾ ਵਿੱਚ ਰਹਿਣਾ ਸਿੱਖੋ, ਪਾਪ ਦੇ ਰਾਹ ਤੇ ਨਾ ਤੁਰੋ, ਸੱਚ ਤੇ ਸੇਵਾ ਨਾਲ ਹੀ ਮਨੁੱਖਤਾ ਕਾਇਮ ਹੈ।
ਸੰਤ ਦੀ ਆਉਣ ਨਾਲ ਇਹ ਪਿੰਡ ਵਿੱਚ ਇੱਕ ਨਵੀਂ ਰੌਸ਼ਨੀ ਫੈਲ ਗਈ। ਪਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਭੀਮੇ ਦੇ ਕੰਨਾਂ ਵਿੱਚ ਸੰਤ ਦੀਆਂ ਗੱਲਾਂ ਪੈਣ ਲੱਗੀਆਂ। ਉਸ ਨੂੰ ਵੀ ਸੰਤ ਜੀ ਬਾਰੇ ਗੱਲਾਂ ਆਉਣ ਲੱਗੀਆਂ ਤੇ ਉਹ ਵੀ ਸੰਤ ਜੀ ਦੀਆਂ ਗੱਲਾਂ ਲੋਕਾਂ ਕੋਲੋਂ ਸੁਣਨ ਲੱਗਾ। ਇੱਕ ਰਾਤ ਭੀਮਾ ਹਮੇਸ਼ਾ ਦੀ ਤਰ੍ਹਾਂ ਪਿੰਡ ਦੇ ਕਿਨਾਰੇ ਚੁਪਕੇ ਘੁੰਮ ਰਿਹਾ ਸੀ। ਉਸ ਦੀ ਨਜ਼ਰ ਇੱਕ ਵੱਡੇ ਘਰ ਉੱਤੇ ਪਈ। ਸੋਚਿਆ, ਅੱਜ ਰਾਤ ਇੱਥੋਂ ਕੁਝ ਚੰਗਾ ਮਿਲੇਗਾ। ਸਾਰਾ ਘਰ ਸੌਂਇਆ ਪਿਆ ਸੀ, ਹੁਣੇ ਹੀ ਅੰਦਰ ਘੁਸਦਾ ਹਾਂ। ਉਹ ਕੰਧ ਟੱਪ ਕੇ ਘਰ ਦੇ ਵਿਹੜੇ ਵਿੱਚ ਗਿਆ, ਪਰ ਜਿਵੇਂ ਹੀ ਦਰਵਾਜ਼ਾ ਖੋਲ੍ਹਣ ਲੱਗਾ, ਅੰਦਰੋਂ ਕਿਸੇ ਨੇ ਮੂੰਹੋਂ ਮਿੱਠੀ ਆਵਾਜ਼ ਸੁਣਾਈ ਦਿੱਤੀ, ਰੱਬ ਰਖਵਾਲਾ ਏ, ਰੱਬ ਬੱਚਿਆਂ ਦਾ ਸੱਚਿਆਂ ਦਾ ਸਾਥੀ ਹੈ। ਭੀਮਾ ਚੌਂਕ ਗਿਆ। ਉਸ ਨੂੰ ਲੱਗਾ ਕਿ ਕੋਈ ਜਾਗ ਰਿਹਾ, ਪਰ ਦਰਵਾਜ਼ਾ ਖੋਲ੍ਹ ਕੇ ਵੇਖਦਾ ਤਾਂ ਅੰਦਰ ਕੋਈ ਨਹੀਂ ਸੀ, ਸਿਰਫ ਇੱਕ ਪੁਸਤਕ ਰੱਖੀ ਸੀ, ਸੰਤਾਂ ਦੀ ਬਾਣੀ ਵਾਲੀ। ਘਰ ਦੇ ਲੋਕ ਉਹ ਪੁਸਤਕ ਪੜ੍ਹ ਕੇ ਸੁੱਤੇ ਪਏ ਸਨ। ਉਹਨਾਂ ਦੇ ਕੰਨਾਂ ਵਿੱਚੋਂ ਉਹੀ ਸ਼ਬਦ ਹੁਣ ਗੂੰਜ ਰਹੇ ਸਨ। ਭੀਮੇ ਨੇ ਪੁਸਤਕ ਚੁੱਕੀ, ਪੰਨੇ ਪਲਟੇ, ਉਸ ਦੀਆਂ ਅੱਖਾਂ ਅੱਗੇ ਸ਼ਬਦ ਆਏ, ਪਾਪੀ ਵੀ ਸੱਚ ਦੇ ਰਾਹ ਤੇ ਆ ਸਕਦਾ ਜੇ ਰੱਬ ਨੂੰ ਯਾਦ ਕਰੇ। ਉਸ ਦਾ ਦਿਲ ਇੱਕ ਪਲ ਲਈ ਕੰਬ ਗਿਆ। ਉਹ ਪੁਸਤਕ ਛੱਡ ਕੇ ਵਾਪਸ ਨਿਕਲ ਗਿਆ। ਅਗਲੇ ਦਿਨ ਜਦੋਂ ਪਿੰਡ ਵਾਲੇ ਸੰਤ ਦੇ ਦਰਸ਼ਨ ਲਈ ਗਏ, ਭੀਮਾ ਵੀ ਦੂਰੋਂ ਹੀ ਖੜਾ ਦੇਖ ਰਿਹਾ ਸੀ। ਉਸਨੇ ਪਹਿਲੀ ਵਾਰ ਸੰਤਾਂ ਦਾ ਚਿਹਰਾ ਵੇਖਿਆ। ਚਿਹਰੇ ਉੱਤੇ ਇੰਨੀ ਸ਼ਾਂਤੀ ਸੀ ਕਿ ਭੀਮੇ ਦਾ ਮਨ ਡੋਲ ਗਿਆ। ਸੰਤਾਂ ਨੇ ਉਸ ਨੂੰ ਵੇਖ ਕੇ ਕਿਹਾ ਵੇਖ ਲਿਆ। ਉਹ ਮੁਸਕਰਾਏ ਤੇ ਕਿਹਾ, ਆ ਪੁੱਤਰ, ਤੂੰ ਦੂਰ ਕਿਉਂ ਖੜਾ ਏਂ? ਰੱਬ ਦਾ ਦਰ ਆ, ਕੋਈ ਅਜਨਬੀ ਨਹੀਂ। ਭੀਮਾ ਹੱਥ ਜੋੜ ਕੇ ਕੰਬਦੀ ਆਵਾਜ਼ ਵਿੱਚ ਬੋਲਿਆ, ਮਹਾਰਾਜ, ਮੈਂ ਪਾਪੀ ਹਾਂ, ਮੇਰੇ ਵਰਗੇ ਦਾ ਇੱਥੇ ਕੀ ਕੰਮ ਹੈ? ਸੰਤ ਹੌਲੀ-ਹੌਲੀ ਬੋਲੇ, ਪਾਪੀ ਨੂੰ ਹੀ ਰੱਬ ਦੇ ਦਰ ਦੀ ਲੋੜ ਹੁੰਦੀ ਹੈ, ਸੱਚੇ ਨੂੰ ਨਹੀਂ, ਕਿਉਂਕਿ ਉਹ ਪਹਿਲਾਂ ਹੀ ਰਾਹ ਤੇ ਹੈ। ਆ ਬੈਠ, ਗੱਲ ਕਰੀਏ। ਭੀਮੇ ਨੇ ਪਹਿਲੀ ਵਾਰ ਕਿਸੇ ਨੂੰ ਆਪਣੇ ਲਈ ਪਿਆਰ ਨਾਲ ਬੁਲਾਉਂਦੇ ਹੋਏ ਸੁਣਿਆ ਸੀ। ਉਸ ਦੀਆਂ ਅੱਖਾਂ ਭਰ ਆਈਆਂ। ਭੀਮਾ ਕਈ ਦਿਨਾਂ ਤੱਕ ਸੰਤ ਦੇ ਕੋਲ ਜਾਣ ਲੱਗਾ। ਉਹ ਦੂਰੋਂ ਬੈਠ ਕੇ ਸੁਣਦਾ ਸੀ ਕਿ ਸੰਤ ਲੋਕਾਂ ਨੂੰ ਕੀ ਕਹਿੰਦੇ ਸਨ। ਸੰਤ ਬੋਲਦੇ, ਮਨੁੱਖ ਦੇ ਹੱਥ ਚੋਰੀ ਲਈ ਨਹੀਂ, ਸੇਵਾ ਲਈ ਬਣੇ ਨੇ। ਜੇ ਹੱਥ ਚੋਰੀ ਕਰਦੇ ਨੇ ਤਾਂ ਮਨੁੱਖ ਆਪਣੀ ਹੀ ਜਾਤੀ ਨੂੰ ਠੱਗਦਾ ਏ। ਪਿਆਰ, ਮਾਫੀ ਤੇ ਸੱਚ, ਇਹੋ ਰਾਹ ਏ ਜੋ ਰੱਬ ਤੱਕ ਲੈ ਜਾਂਦਾ ਏ। ਇਹ ਗੱਲਾਂ ਸੁਣ ਕੇ ਭੀਮੇ ਦੇ ਦਿਲ ਵਿੱਚ ਲੜਾਈ ਚੱਲਦੀ ਸੀ। ਉਸ ਦੀ ਪੁਰਾਣੀ ਸੋਚ ਕਹਿੰਦੀ, ਭੀਮੇ, ਤੂੰ ਚੋਰ ਆ, ਇਹੀ ਤੇਰੀ ਜ਼ਿੰਦਗੀ ਹੈ। ਪਰ ਸੰਤ ਦੇ ਬਚਨ ਦਿਲ ਦੇ ਵਿੱਚੋਂ ਇਹੀ ਆਵਾਜ਼ ਦਿੰਦੇ, ਭੀਮੇ, ਤੂੰ ਬਦਲ ਸਕਦਾ, ਤੂੰ ਵੀ ਇੱਕ ਇਨਸਾਨ ਹੈ, ਤੇਰੇ ਅੰਦਰ ਵੀ ਰੱਬ ਵਸਦਾ ਹੈ। ਇੱਕ ਰਾਤ ਭੀਮਾ ਵਾਪਸ ਚੋਰੀ ਕਰਨ ਚਲਾ ਗਿਆ। ਉਸਨੇ ਇੱਕ ਘਰ ਦੇ ਦਰਵਾਜ਼ੇ ਤੇ ਹੱਥ ਰੱਖਿਆ, ਪਰ ਅਚਾਨਕ ਸੰਤ ਦੀ ਆਵਾਜ਼ ਉਸਦੇ ਮਨ ਵਿੱਚ ਗੂੰਜੀ, ਮਨੁੱਖ ਦੇ ਹੱਥ ਸੇਵਾ ਲਈ ਬਣੇ ਨੇ, ਚੋਰੀ ਲਈ ਨਹੀਂ। ਭੀਮੇ ਨੇ ਦਰਵਾਜ਼ੇ ਤੋਂ ਹੱਥ ਪਿੱਛੇ ਖਿੱਚ ਲਿਆ। ਉਹ ਕੰਬਦਾ ਹੋਇਆ ਜੰਗਲ ਵੱਲ ਦੌੜਿਆ, ਦਰਖਤ ਹੇਠਾਂ ਬੈਠ ਕੇ ਰੋਣ ਲੱਗ ਪਿਆ। ਹੇ ਰੱਬਾ, ਮੈਂ ਕੀ ਕਰਾਂ? ਚੋਰੀ ਨਾ ਕਰਾਂ ਤਾਂ ਭੁੱਖ ਨਾਲ ਮਰਾਂਗਾ, ਕਰਾਂ ਤਾਂ ਪਾਪੀ ਬਣਾਂਗਾ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਉਹ ਪਹਿਲੀ ਵਾਰੀ ਰੱਬ ਨੂੰ ਯਾਦ ਕਰਕੇ ਆਪਣੇ ਦਿਲ ਤੋਂ ਰੋਇਆ ਸੀ। ਜਦੋਂ ਉਹ ਦਿਲ ਤੋਂ ਰੋ ਰਿਹਾ ਸੀ।
ਉਸੇ ਤਰ੍ਹਾਂ ਰੋਂਦੇ ਰੋਂਦੇ ਰਾਤ ਲੰਘ ਗਈ। ਅਗਲੇ ਦਿਨ ਭੀਮਾ ਰੋਂਦਾ ਹੋਇਆ ਸੰਤ ਕੋਲ ਗਿਆ। ਉਹ ਸੰਤ ਦੇ ਚਰਨਾਂ 'ਚ ਡਿੱਗ ਪਿਆ ਤੇ ਬੋਲਿਆ, ਮਹਾਰਾਜ, ਮੈਂ ਬਹੁਤ ਪਾਪ ਕਰ ਲਏ ਨੇ। ਹੁਣ ਮੇਰਾ ਦਿਲ ਚੋਰੀ ਵੱਲ ਨਹੀਂ ਜਾਂਦਾ, ਪਰ ਮੇਰੇ ਹੱਥ ਆਪਣੇ ਆਪ ਹੀ ਰਾਤ ਨੂੰ ਘਰਾਂ ਦੇ ਦਰਵਾਜ਼ਿਆਂ ਤੱਕ ਚਲੇ ਜਾਂਦੇ ਨੇ। ਮੈਨੂੰ ਬਚਾਓ। ਸੰਤ ਨੇ ਉਸ ਦਾ ਮੱਥਾ ਚੁੰਮਿਆ ਤੇ ਕਿਹਾ, ਪੁੱਤਰ, ਤੇਰੇ ਅੰਦਰ ਬਦਲਾਅ ਦੀ ਲੋੜ ਹੈ, ਪਰ ਬਦਲਾਅ ਆਸਾਨ ਨਹੀਂ। ਤੈਨੂੰ ਆਪਣੀ ਭੁੱਖ, ਆਪਣੀ ਲਾਲਚ ਤੇ ਆਪਣੇ ਹੰਕਾਰ ਨੂੰ ਜਿੱਤਣਾ ਪਵੇਗਾ। ਭੀਮੇ ਨੇ ਕਿਹਾ, ਮਹਾਰਾਜ, ਇਹ ਕਿਵੇਂ ਹੋਵੇਗਾ? ਸੰਤ ਨੇ ਮੁਸਕਰਾ ਕੇ ਕਿਹਾ, ਅੱਜ ਤੋਂ ਤੂੰ ਮੇਰੀ ਇੱਕ ਗੱਲ ਮੰਨ ਲੈ। ਜੋ ਕੁਝ ਤੈਨੂੰ ਜੋ ਕੁਝ ਤੂੰ ਲੁੱਟਦਾ ਸੀ, ਚੋਰੀ ਕਰਦਾ ਸੀ, ਉਸ ਦੀ ਥਾਂ ਤੂੰ ਆਪਣੀ ਮਿਹਨਤ ਨਾਲ ਕਮਾਈ ਕਰ। ਇੱਕ ਦਿਨ ਲਈ ਵੀ ਚੋਰੀ ਨਾ ਕਰੀਂ। ਵੇਖੀਂ ਤੂੰ ਰੱਬ ਦੀ ਰਜ਼ਾ ਤੇ ਕਿਵੇਂ ਟਿਕਦਾ ਏਂ। ਭੀਮੇ ਦੇ ਹੌਸਲੇ ਕੰਬ ਗਏ। ਉਸ ਨੇ ਕਿਹਾ, ਮੈਂ ਕਦੇ ਖੇਤਾਂ ਵਿੱਚ ਕੰਮ ਨਹੀਂ ਕੀਤਾ। ਲੋਕ ਮੈਨੂੰ ਚੋਰ ਕਹਿੰਦੇ ਨੇ। ਕੋਈ ਮੈਨੂੰ ਕਿਵੇਂ ਕੰਮ ਦੇਵੇਗਾ, ਕਿਵੇਂ ਕੰਮ ਤੇ ਰੱਖੇਗਾ? ਸੰਤ ਨੇ ਉਸ ਦੇ ਮੋਢੇ ਤੇ ਹੱਥ ਰੱਖਿਆ, ਪੁੱਤਰ, ਤੂੰ ਮੇਰੇ ਨਾਲ ਰਹੀਂ। ਜੋ ਕੰਮ ਮੇਰਾ ਏ, ਉਹੀ ਤੂੰ ਕਰੀਂ। ਲੰਗਰ ਲਈ ਲੱਕੜੀਆਂ ਕੱਟਣੀਆਂ ਨੇ, ਪਾਣੀ ਭਰਨਾ, ਲੋਕਾਂ ਦੀ ਸੇਵਾ ਕਰਨੀ ਹੈ। ਕੀ ਤੂੰ ਕਰੇਗਾ? ਭੀਮਾ ਅੱਖਾਂ ਵਿੱਚ ਅੱਥਰੂ ਲੈ ਕੇ ਬੋਲਿਆ, ਹਾਂ ਮਹਾਰਾਜ, ਤੁਸੀਂ ਜਿਵੇਂ ਕਹੋਗੇ ਮੈਂ ਉਵੇਂ ਹੀ ਕਰਾਂਗਾ। ਅਗਲੇ ਦਿਨ ਭੀਮਾ ਸਵੇਰੇ ਹੀ ਸੰਤ ਦੇ ਨਾਲ ਜੰਗਲ ਵਿੱਚ ਲੱਕੜਾਂ ਕੱਟਣ ਚਲਾ ਗਿਆ। ਪਹਿਲਾਂ ਉਸ ਦੇ ਹੱਥਾਂ ਤੇ ਛਾਲੇ ਪੈ ਗਏ, ਸਰੀਰ ਦਰਦ ਕਰਨ ਲੱਗਾ, ਪਰ ਉਸ ਦੇ ਦਿਲ ਵਿੱਚ ਇੱਕ ਅਜੀਬ ਤਸੱਲੀ ਸੀ। ਜਦੋਂ ਉਹ ਲੱਕੜਾਂ ਲੈ ਕੇ ਵਾਪਸ ਆਇਆ ਤਾਂ ਸੰਤ ਨੇ ਉਸ ਨੂੰ ਲੰਗਰ ਦੇ ਭੰਡਾਰੇ ਵਿੱਚ ਬਿਠਾ ਦਿੱਤਾ। ਲੋਕ ਆਉਂਦੇ, ਰੋਟੀ ਖਾਂਦੇ ਤੇ ਭੀਮਾ ਉਹਨਾਂ ਨੂੰ ਪਾਣੀ ਪਿਆਉਂਦਾ। ਲੋਕ ਹੈਰਾਨ ਸਨ ਕਿ ਇਹ ਉਹੀ ਭੀਮਾ ਜੋ ਰਾਤ ਨੂੰ ਚੋਰੀ ਕਰਦਾ ਸੀ, ਅੱਜ ਕਿਵੇਂ ਲੋਕਾਂ ਦੀ ਸੇਵਾ ਕਰ ਰਿਹਾ। ਭੀਮਾ ਲੋਕਾਂ ਦੀਆਂ ਗੱਲਾਂ ਸੁਣ ਕੇ ਸ਼ਰਮਿੰਦਾ ਹੋਇਆ, ਪਰ ਸੰਤ ਨੇ ਉਸ ਨੂੰ ਹੌਸਲਾ ਦਿੱਤਾ, ਡਰ ਨਾ ਪੁੱਤਰ, ਲੋਕਾਂ ਦੇ ਮਨ ਹੌਲੀ-ਹੌਲੀ ਬਦਲ ਜਾਣਗੇ। ਪਹਿਲਾਂ ਆਪਣਾ ਮਨ ਤਾਂ ਬਦਲ। ਪਰ ਸੱਚੀ ਅਜਮਾਇਸ਼ ਉਸੇ ਰਾਤ ਆਈ। ਭੀਮਾ ਸਾਰੇ ਦਿਨ ਦੀ ਸੇਵਾ ਕਰਦਾ ਰਿਹਾ। ਸ਼ਾਮ ਨੂੰ ਉਸ ਨੂੰ ਭੁੱਖ ਲੱਗੀ। ਲੰਗਰ ਵਿੱਚ ਉਸਨੇ ਬਹੁਤ ਸਾਰਾ ਖਾਣਾ ਖਾਧਾ ਤੇ ਬਾਕੀ ਗਰੀਬਾਂ ਨੂੰ ਵੰਡ ਦਿੱਤਾ। ਉਸ ਦੇ ਲਈ ਕੁਝ ਨਹੀਂ ਸੀ ਪਹਿਲਾਂ ਤਾਂ ਬਚਿਆ। ਭੀਮੇ ਨੇ ਇੱਕ ਕੋਨੇ ਵਿੱਚ ਬੈਠ ਕੇ ਸੋਚਣ ਲੱਗਾ, ਜੇ ਹੁਣ ਮੈਂ ਕਿਸੇ ਦੇ ਘਰ ਤੋਂ ਰੋਟੀ ਚੁੱਕ ਲਵਾਂ ਤਾਂ ਭੁੱਖ ਵੀ ਮਿਟ ਜਾਵੇਗੀ, ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ। ਉਸ ਦਾ ਦਿਲ ਡੋਲਣ ਲੱਗਾ, ਪਰ ਉਸੇ ਵੇਲੇ ਉਸ ਨੂੰ ਸੰਤ ਦੀ ਆਵਾਜ਼ ਆਈ, ਪੁੱਤਰ, ਆਹ ਪਾਪ ਦਾ ਆਹ ਪਾਪ ਦਾ ਰਾਹ ਏ ਆਸਾਨ ਲੱਗਦਾ, ਪਰ ਸੁੱਖ ਨਹੀਂ ਦਵੇਗਾ। ਸੱਚ ਦਾ ਰਾਹ ਔਖਾ, ਪਰ ਰੱਬ ਦੀ ਨੇੜਤਾ ਦਿੰਦਾ ਏ। ਭੀਮੇ ਨੇ ਅੱਖਾਂ ਬੰਦ ਕੀਤੀਆਂ ਤੇ ਸੌਂ ਗਿਆ। ਭੁੱਖ ਨਾਲ ਪੇਟ ਉਹਦਾ ਗੁੜਗੁੜ ਕਰ ਰਿਹਾ ਸੀ, ਪਰ ਉਸਨੇ ਚੋਰੀ ਨਹੀਂ ਕੀਤੀ। ਸਵੇਰੇ ਜਦੋਂ ਸੰਤ ਨੇ ਵੇਖਿਆ ਕਿ ਭੀਮਾ ਸੱਚਾ ਰਿਹਾ, ਉਹ ਮੁਸਕਰਾਏ ਤੇ ਕਿਹਾ, ਵੇਖ ਪੁੱਤਰ, ਤੂੰ ਆਪਣੀ ਪਹਿਲੀ ਜਿੱਤ ਹਾਸਲ ਕਰ ਲਈ ਹੈ। ਭੁੱਖ ਨਾਲ ਲੜਨਾ ਤੂੰ ਸਿੱਖ ਗਿਆ। ਜੋ ਭੁੱਖ ਨਾਲ ਲੜਦਾ, ਉਹ ਸਭ ਤੋਂ ਵੱਡਾ ਯੋਧਾ ਹੁੰਦਾ। ਹੌਲੀ-ਹੌਲੀ ਪਿੰਡ ਵਾਲਿਆਂ ਨੇ ਵੇਖਿਆ ਕਿ ਭੀਮਾ ਹੁਣ ਚੋਰੀ ਨਹੀਂ ਕਰਦਾ। ਉਹ ਸੰਤ ਦੇ ਨਾਲ ਲੰਗਰ ਵਿੱਚ ਸੇਵਾ ਕਰਦਾ, ਬਜ਼ੁਰਗ ਦੀ ਲਾਠੀ ਫੜ ਕੇ ਰਸਤਾ ਪਾਰ ਕਰਾਉਂਦਾ, ਬੱਚਿਆਂ ਨੂੰ ਖੇਡਾਂ ਖਿਡੌਣੇ ਬਣਾਉਂਦਾ। ਲੋਕ ਕਹਿਣ ਲੱਗੇ, ਸੰਤ ਮਹਾਤਮਾ ਨੇ ਤਾਂ ਚੋਰ ਨੂੰ ਫਕੀਰ ਬਣਾ ਦਿੱਤਾ। ਜਿਹੜਾ ਪਹਿਲਾਂ ਡਰਾਉਣਾ ਸੀ, ਉਹ ਅੱਜ ਪਿਆਰਾ ਹੋ ਗਿਆ। ਪਰ ਕੁਝ ਲੋਕਾਂ ਨੂੰ ਅਜੇ ਵੀ ਯਕੀਨ ਨਹੀਂ ਸੀ। ਉਹ ਕਹਿੰਦੇ, ਚੋਰ ਕਦੇ ਸੱਚਾ ਨਹੀਂ ਹੋ ਸਕਦਾ, ਇਹ ਸਭ ਨਾਟਕ ਹੈ, ਵੇਖਣਾ ਇੱਕ ਦਿਨ ਇਹ ਫਿਰ ਚੋਰੀ ਕਰੇਗਾ। ਇਹ ਗੱਲਾਂ ਸੁਣ ਕੇ ਭੀਮਾ ਦੁਖੀ ਹੋ ਗਿਆ, ਪਰ ਸੰਤ ਨੇ ਕਿਹਾ, ਲੋਕਾਂ ਦੇ ਸ਼ੱਕ ਨੂੰ ਆਪਣੇ ਦਿਲ 'ਚ ਨਾ ਵਸਾ, ਰੱਬ ਸਭ ਦੇਖਦਾ। ਸੱਚਾਈ ਦੀ ਰਾਹ ਲੰਬੀ ਹੁੰਦੀ ਹੈ, ਪਰ ਆਖਿਰ ਜਿੱਤ ਜ਼ਰੂਰ ਹੁੰਦੀ ਹੈ। ਉਸ ਦਿਨ ਤੋਂ ਬਾਅਦ ਭੀਮੇ ਨੇ ਕਦੇ ਵੀ ਚੋਰੀ ਨਹੀਂ ਕੀਤੀ। ਉਹ ਦਿਨ ਰਾਤ ਸੰਤ ਜੀ ਦੇ ਨਾਲ ਲੋਕਾਂ ਦੀ ਸੇਵਾ ਕਰਦਾ, ਭੰਡਾਰੇ ਵਿੱਚ ਸੇਵਾ ਕਰਦਾ, ਲੱਕੜੀਆਂ ਕੱਟ ਕੇ ਲਿਆਉਂਦਾ, ਲੰਗਰ ਪ੍ਰਸ਼ਾਦੇ ਵਿੱਚ ਸੇਵਾ ਕਰਦਾ ਤੇ ਸ਼ਾਮ ਨੂੰ ਉਸ ਨੂੰ ਪਹਿਲੇ ਦਿਨ ਅੱਜ ਖਾਣਾ ਮਿਲਿਆ। ਉਸਨੇ ਦਿਲ ਭਰ ਕੇ ਖਾਣਾ ਖਾਧਾ। ਉਹ ਬਹੁਤ ਖੁਸ਼ ਹੋਇਆ ਕਿਉਂਕਿ ਉਹ ਸਾਰੇ ਦਿਨ ਦੀ ਮਿਹਨਤ ਤੋਂ ਬਾਅਦ ਜੋ ਉਸਨੇ ਆਪਣਾ ਖਾਣਾ ਖਾ ਕੇ ਢਿੱਡ ਭਰਿਆ, ਉਸ ਨੂੰ ਸਭ ਤੋਂ ਸਵਾਦ ਲੱਗਿਆ ਤੇ ਉਸ ਨੂੰ ਰਾਤ ਨੂੰ ਨੀਂਦ ਵੀ ਬਹੁਤ ਸੋਹਣੀ ਆਈ। ਇਸੇ ਤਰ੍ਹਾਂ ਉਹ ਹਰ ਰੋਜ਼ ਕਰਦਾ ਗਿਆ। ਹੁਣ ਪਿੰਡ ਵਾਲੇ ਜਿਹੜੇ ਕੁਝ ਲੋਕ ਇਹ ਸੋਚਦੇ ਸੀ ਕਿ ਭੀਮਾ ਕਦੇ ਨਹੀਂ ਬਦਲ ਸਕਦਾ, ਉਹਨਾਂ ਦੇ ਅੱਖਾਂ ਤੋਂ ਵੀ ਇਹ ਪੱਟੀ ਹਟ ਗਈ ਸੀ, ਕਿਉਂਕਿ ਉਹਨਾਂ ਨੇ ਦੇਖ ਲਿਆ ਸੀ ਕਿ ਭੀਮਾ ਹੁਣ ਬਿਲਕੁਲ ਬਦਲ ਗਿਆ ਏ ਤੇ ਉਹਨਾਂ ਸਾਰਿਆਂ ਨੇ ਸੰਤ ਜੀ ਦਾ ਬਹੁਤ-ਬਹੁਤ ਧੰਨਵਾਦ ਕੀਤਾ। ਭੀਮਾ ਹੁਣ ਸੰਤ ਜੀ ਦੇ ਨਾਲ ਹੀ ਰਹਿਣ ਲੱਗਾ। ਇਸ ਤਰ੍ਹਾਂ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਕਿਸੇ ਬੁਰੇ ਇਨਸਾਨ ਨੂੰ ਆਪਣੇ ਪਿਆਰ ਦੇ ਆਪਣੇ ਪਿਆਰ ਭਰੇ ਵਰਤਾਵ ਨਾਲ ਬਦਲ ਲਈਏ ਤਾਂ ਉਹ ਇਨਸਾਨ ਬੁਰੇ ਕਰਮ ਛੱਡ ਦਿੰਦਾ ਏ। ਇਸ ਲਈ ਸਾਨੂੰ ਕਦੇ ਵੀ ਕਿਸੇ ਨੂੰ ਬੁਰਾ ਕਹਿਣ ਤੋਂ ਪਹਿਲਾਂ ਉਸ ਦੇ ਅੰਦਰ ਦੇਖਣਾ ਚਾਹੀਦਾ ਏ ਕਿ ਉਹ ਕਿਸ ਤਰ੍ਹਾਂ ਬੁਰਾ ਬਣਿਆ ਤੇ ਸਾਨੂੰ ਉਸ ਦੀ ਬੁਰਾਈ ਨੂੰ ਉਸ ਦੇ ਵਿੱਚੋਂ ਦੂਰ ਕਰਨਾ ਚਾਹੀਦਾ ਏ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਨਵੀਆਂ ਤੇ ਨਵੀਆਂ ਪੰਜਾਬੀ ਸਿੱਖਿਆ ਦਾ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।